ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਤਿੰਨ ਦਸ਼ਮਲਵ ਤਿੰਨ ਦੇ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ ਹੇਠਾਂ ਦਿੱਤੀਆਂ ਸੰਖਿਆਵਾਂ ਦਾ ਲਘੁੱਤਮ ਸਮਾਵਰਤਕ ਅਭਾਜ ਗੁਣਨਖੰਡ ਵਿਧੀ ਰਾਹੀਂ ਪਤਾ ਕਰੋ। ਤਾਂ ਬੇਟਾ ਆਪਾਂ ਉਹ ਭਾਗ ਵਿਧੀ ਨਾਲ ਹੀ ਪਤਾ ਕਰ ਲਾਂਗੇ। ਇਹ ਗੁਣਨਖੰਡ ਵਿਧੀ ਸਿਰਫ ਤੁਹਾਨੂੰ ਕਨਸੈਪਟ ਕਲੀਅਰ ਕਰਨ ਦੇ ਲਈ ਹੈਗੀ ਹੈ, ਠੀਕ ਹੈ। ਬੱਤੀ ਤੇ ਚਾਲੀ, ਬੱਤੀ ਚਾਲੀ, ਇਸੇ ਤਰ੍ਹਾਂ ਆਪਾਂ ਉਹੀ ਵਿਧੀ ਲਾ ਦਾਂਗੇ। ਤੁਸੀਂ ਅਭਾਜ ਗੁਣਨਖੰਡਾਂ ਵਾਲੀ ਵਿਧੀ ਲਾ ਕੇ ਦੇਖ ਲਿਓ, ਤੁਹਾਨੂੰ ਪਹਿਲਾਂ ਸਿਖਾ ਦਿੱਤੀ ਹੈ, ਠੀਕ ਹੈ ਬੇਟਾ। ਤਾਂ ਇਹ ਵੀ ਅਭਾਜ ਗੁਣਨਖੰਡ ਹੀ ਬਣਦੇ ਆ ਬੇਟਾ। ਸਭ ਤੋਂ ਛੋਟਾ ਪਹਾੜਾ ਦੋ ਤੇ ਸੋਲਾਂ, ਦੋ ਦੂਣੀ ਚਾਰ ਵੀਹ, ਫੇਰ ਬੇਟਾ ਦੋ ਤੇ ਜਾਊਗਾ ਦੋ ਅੱਠ ਸੋਲਾਂ, ਦੋ ਦਾਇਆ ਵੀਹ, ਫੇਰ ਦੋ ਤੇ ਜਾਊਗਾ ਦੋ ਚੌਕੇ ਅੱਠ, ਦੋ ਪੰਜ ਦਸ। ਹੁਣ ਇਦੋਂ ਬਾਅਦ ਕੋਈ ਵੀ ਸਾਂਝੇ ਪਹਾੜੇ ਤੇ ਨਹੀਂ ਜਾਂਦਾ। ਤਾਂ ਬੇਟਾ ਆਹ ਅਭਾਜ ਗੁਣਨਖੰਡ ਹੀ ਬਣ ਗਏ ਨਾ, ਆਹ ਸਾਂਝੇ ਆ ਤੇ ਆਹ ਅਲੱਗ-ਅਲੱਗ ਹੈਗੇ ਆ। ਜਦੋਂ ਤੁਸੀਂ ਗੁਣਨਖੰਡ ਬਣਾਓਗੇ ਆਹੀ ਬਣਨਗੇ। ਆਹ ਤਿੰਨ ਦੂਏ ਸਾਰੇ ਬਣ ਜਾਣਗੇ, ਇੱਕ ਤੇ ਚੌਕਾ ਬਣ ਜੂ, ਇੱਕ ਤੇ ਪੰਜਾ ਫਾਲਤੂ ਬਣ ਜੂਗਾ। ਤਾਂ ਇਹਨਾਂ ਸਾਰਿਆਂ ਦੀ ਗੁਣਾ ਕਰ ਦਿੰਦੇ ਆ ਆਪਸ ਦੇ ਵਿੱਚ, ਇਹ ਲਘੁੱਤਮ ਸਮਾਵਰਤਕ ਆ ਜਾਂਦਾ ਹੈ। ਤਾਂ ਦੋ ਦੂਣੀ ਚਾਰ ਦੂਣੀ ਅੱਠ ਚੌਕਾ ਬੱਤੀ, ਪੰਜਾ ਇੱਕ ਸੌ ਸੱਠ। ਤੁਸੀਂ ਗੁਣਾ ਕਰਕੇ ਦੇਖ ਲਿਓ, ਠੀਕ ਆ। ਅਭਿਆਸ ਕਰੋਗੇ ਤਾਂ ਤੁਹਾਨੂੰ ਵੀ ਸਵਾਲ ਇਸ ਤਰ੍ਹਾਂ ਕਰਨੇ ਆ ਜਾਣਗੇ। ਅੱਗੇ ਆ ਗਿਆ ਬੇਟਾ ਚੌਵੀ ਤੇ ਛੱਤੀ, ਇਹਨੂੰ ਵੀ ਅਸੀਂ ਉਸੇ ਮੈਥਡ ਦੇ ਨਾਲ ਦੋ ਤੇ ਬਾਰਾਂ, ਦੋ ਤੇ ਅਠਾਰਾਂ, ਫੇਰ ਇਹ ਦੋ ਤੇ ਜਾਊਗਾ ਦੋ ਛਿਕੇ ਬਾਰਾਂ, ਦੋ ਨਾਏ ਅਠਾਰਾਂ, ਫੇਰ ਇਹ ਬੇਟਾ ਤਿੰਨ ਤੇ ਜਾਊਗਾ ਤਿੰਨ ਦੂਣੀ ਛੇ, ਤਿੰਨ ਤੀਏ ਨੌ। ਇਹ ਬੇਟਾ ਅਭਾਜ ਗੁਣਨਖੰਡ ਹੀ ਬਣ ਰਹੇ ਆ। ਵੈਸੇ ਇਹਦਾ ਮੈਥਡ ਆਪਾਂ ਅਲੱਗ ਕੀਤਾ ਹੋਇਆ, ਤਾਂ ਵਿਧੀ ਉਹੀ ਹੈ, ਇਹਦਾ ਢੰਗ ਇਹਨੂੰ ਭਾਗ ਵਿਧੀ ਕਹਿ ਦਿੰਦੇ ਆ, ਇਹਦਾ ਢੰਗ ਵੱਖਰਾ ਬਸ। ਆਹ ਤਿੰਨ ਸਾਂਝੇ ਅਭਾਜ ਗੁਣਨਖੰਡ ਆ, ਆਹ ਵੱਖਰੇ ਵੱਖਰੇ ਆ। ਸਾਂਝੇ ਆਪਾਂ ਇੱਕ ਵਾਰੀ ਲੈਣੇ ਹੁੰਦੇ, ਵੱਖਰੇ ਵੱਖਰੇ ਲੈਣੇ ਹੀ ਹੁੰਦੇ ਆ, ਤੇ ਉਹਨੂੰ ਅਸੀਂ ਗੁਣਾ ਕਰ ਦਿੰਦੇ ਆ। ਦੋ ਦੂਣੀ ਚਾਰ ਤੀਏ ਬਾਰਾਂ, ਦੂਣਾ ਚੌਵੀ ਤੇ ਆ ਬਹੱਤਰ। ਤਾਂ ਇਹਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? ਬਹੱਤਰ, ਠੀਕ ਹੈ। ਹੁਣ ਬੇਟਾ ਆਪਾਂ ਪੰਦਰਾਂ, ਤੀਹ ਤੇ ਪੰਤਾਲੀ ਦਾ ਕੱਢਦੇ ਹਾਂ। ਪੰਦਰਾਂ, ਤੀਹ, ਪੰਤਾਲੀ, ਇਹ ਬੇਟਾ ਸਭ ਤੋਂ ਪਹਿਲਾਂ ਜਾਊਗਾ ਤਿੰਨ ਤੇ, ਤਿੰਨ ਦੇ ਪਹਾੜੇ ਤੇ ਜਾਂਦਾ ਇਹ, ਤਿੰਨ ਪੰਜ ਪੰਦਰਾਂ, ਤਿੰਨ ਦਾਇਆ ਤੀਹ, ਪੰਦਰਾਂ ਤੀਆਂ ਪੰਤਾਲੀ, ਤਿੰਨ ਏਕਮ ਤਿੰਨ, ਤਿੰਨ ਪੰਜ ਪੰਦਰਾਂ। ਫਿਰ ਬੇਟਾ ਇਹ ਪੰਜ ਦੇ ਪਹਾੜੇ ਤੇ ਜਾਂਦਾ, ਪੰਜ ਏਕਮ ਪੰਜ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ। ਤਾਂ ਆ ਵੀ ਅਭਾਜ ਗੁਣਨਖੰਡ ਹੀ ਆ ਗਏ ਨਾ, ਆ ਸਾਂਝੇ ਆ ਗਏ, ਆ ਅਲੱਗ-ਅਲੱਗ ਆ ਗਏ, ਇਹਨਾਂ ਦੀ ਗੁਣਾ ਤਿੰਨ ਪੰਜ ਪੰਦਰਾਂ ਦੂਣਾ ਤੀਹ ਤਿਆਂ ਨੱਬੇ, ਤਾਂ ਕਿੰਨਾ ਆ ਗਿਆ ਇਹਦਾ ਲਘੁੱਤਮ? ਨੱਬੇ ਆ ਗਿਆ, ਠੀਕ ਹੈ ਬੇਟਾ। ਹੁਣ ਆਪਾਂ ਇਸੇ ਤਿੰਨ ਨੰਬਰ ਦਾ ਆਖਰੀ ਭਾਗ ਆ ਜਿਹੜਾ ਡੀ ਕਰਨ ਲੱਗੇ ਆ, ਚਾਲੀ, ਚੁਤਾਲੀ ਤੇ ਅਠਤਾਲੀ ਦਾ ਲਘੁੱਤਮ ਕੱਢਣਾ ਆਪਾਂ। ਤਾਂ ਬੇਟਾ ਇਸੇ ਤਰ੍ਹਾਂ ਹੀ ਆਪਾਂ ਉਹ ਭਾਗ ਵਿਧੀ ਵਾਲਾ ਫਾਰਮੂਲਾ ਲਾ ਕੇ ਕਰ ਲੈਂਦੇ ਹਾਂ। ਦੋ ਦੂਣੀ ਚਾਰ ਵੀਹ, ਬਾਈ ਆ ਗਏ, ਦੋ ਦੂਣੀ ਚਾਰ, ਦੋ ਚੌਕੇ ਅੱਠ, ਫੇਰ ਦੋ ਤੇ ਜਾਊਗਾ ਬੇਟਾ, ਦੋ ਦਾਏ ਵੀਹ, ਦੋ ਤੇ ਗਿਆਰਾਂ ਤੇ ਬਾਰਾਂ। ਹੁਣ ਬੇਟਾ ਇਦੋਂ ਬਾਅਦ ਚ ਫੇਰ ਇਹ ਦੋ ਤੇ ਜਾਂਦਾ ਆ, ਦੋ ਪੰਜ ਦਸ, ਗਿਆਰਾਂ ਤੇ ਗਿਆਰਾਂ ਤੇ ਦੋ ਛਿਕੇ ਬਾਰਾਂ। ਹੁਣ ਕਿਸੇ ਪਹਾੜੇ ਤੇ ਅੱਗੋਂ ਨਹੀਂ ਜਾਂਦਾ ਸਾਂਝਾ। ਇਹਨਾਂ ਨੂੰ ਅਸੀਂ ਆਪਸ 'ਚ ਗੁਣਾ ਕਰ ਦਿੰਦੇ ਹਾਂ। ਦੋ ਦੂਣੀ ਚਾਰ ਦੂਣੀ ਅੱਠ, ਪੰਜ ਆ ਚਾਲੀ, ਠੀਕ ਹੈ। ਤਾਂ ਚਾਲੀ ਚਾਲੀ ਨੂੰ ਗਿਆਰਾਂ ਨਾਲ ਕਰਾਂਗੇ ਚਾਰ ਸੌ ਚਾਲੀ, ਚਾਰ ਸੌ ਚਾਲੀ ਗੁਣਾ ਛੇ ਕਰ ਦੇਵਾਂਗੇ ਤਾਂ ਚਾਰ ਸੌ ਚਾਲੀ, ਚਾਰ ਸੌ ਚਾਲੀ ਗੁਣਾ ਛੇ ਕਰਾਂਗੇ ਤਾਂ ਛੇ ਜ਼ੀਰੋ ਜ਼ੀਰੋ, ਛੇ ਚੌਕਾ ਚੌਵੀ, ਛੇ ਚੌਕਾ ਚੌਵੀ ਤੇ ਦੋ ਛੱਬੀ, ਛੱਬੀ ਸੌ ਚਾਲੀ ਇਹਦਾ ਉੱਤਰ ਆ ਜਾਂਦਾ। ਸੋ ਇਹ ਸੀਗਾ ਬੇਟਾ ਸਾਡਾ ਸਵਾਲ ਨੰਬਰ ਤਿੰਨ ਕੰਪਲੀਟ ਹੋ ਗਿਆ। ਤਾਂ ਬੇਟਾ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।